ਅਸੀਂ ਚੱਲੇ ਆਂ ਪਿੰਡ 'ਚ ਮਾੜਾ ਜਿਹਾ ਵੇਖਣ ਵੀ ਕੋਈ ਖੇਡਦਾ ਕਿ ਨਹੀਂ ਖੇਡਦਾ ਹੈਗਾ। ਖੇਡ ਤਾਂ ਹਟੇ, ਅਸੀਂ ਲੇਟ ਆ ਵੀਡੀਓ ਬਣਾਉਣ ਨੂੰ, ਪਰ ਫੇਰ ਵੀ ਕੋਈ ਜਵਾਕ ਜੱਲਾ ਇੱਕ ਆ ਜਾਂਦਾ, ਲੱਭ ਲਿਆ, ਇਕੱਲਾ ਹੀ ਜਾਂਦਾ ਵਿਚਾਰਾ, ਕੋਈ ਇੱਥੇ ਪਵਾ ਨਹੀਂ ਰਿਹਾ ਤੂੰ ਖਣੀ ਕਾਂ ਚ ਪਾ ਹੈ। ਮਨਦੀਪ, ਤੂੰ ਵੀ ਖੇਡ ਹਟਿਆ ਹੋਲੀ ਓਏ?
ਮਨਦੀਪ ਚਾਕੀ।
ਖੇਡ ਹਟਿਆ। ਚੱਲ, ਇਹ ਵੀ ਬਿਜੀ ਆ ਹੁਣ ਤਾਸ਼ ਕੁੱਟਾਂ ਤੇ ਆ, ਉਹਨਾਂ ਨੇ ਹੋਲੀ ਖੇਡ ਲਈ ਪਹਿਲਾਂ ਚ। ਅੱਡੇ 'ਚ ਫਿਰਦੇ ਆ, ਜਮਾਂ ਸੁੰਨ ਸਾਨ ਪਈ ਆ। ਲੈ। Happy Holi ਸਾਰਿਆਂ ਨੂੰ। ਇਹ 'ਚ ਤਾਂ ਇਹ ਵੀ ਨਹੀਂ ਕਹਿ ਸਕਦੇ ਕਿ ਅਸੀਂ ਕਿਤੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਏ ਹੋਲੀ ਵਾਲੇ ਦਿਨ, ਕਿਉਂਕਿ ਹੋਲੀ ਤਿਉਹਾਰ ਹੀ ਇਹੋ ਜਿਹਾ ਵਾ। ਅਸਲ 'ਚ ਤਾਂ ਯੂਪੀ ਬਿਹਾਰ ਲਈ ਮਨਾਈ ਜਾਂਦੀ ਹੈ ਵਧੀਆ। ਉਹ ਭੰਗ ਭੁੰਗ ਪੀ ਕੇ ਤੁਹਾਨੂੰ ਪਤਾ ਵੀ ਉਹ ਫਿਰ ਖੌਰੂ ਬਾਹਲਾ ਪਾਉਂਦੇ ਆ, ਆਪਣੇ ਇੱਥੇ ਘੱਟ ਆ। ਹੁਣ ਅਸੀਂ ਫਿਰਦੇ ਆ ਪਿੰਡ ਅੱਡੇ 'ਚ, ਲੈ ਸੁੰਨ ਸਰਾ ਪਈ ਆ, ਕਿਉਂਕਿ ਸਾਰੇ ਅਨੰਦਪੁਰ ਸਾਹਿਬ ਗਏ ਆ। ਆ ਕਿਵੇਂ ਆ? ਆਂਦਾ ਸਾਡਾ ਹਲਵਾਈ ਪੁਰਾਣਾ ਬੰਦਾ ਇਹ। ਐਂ ਫਿਰਦੇ ਆ ਅੱਡੇ 'ਚ। ਖੇਡ ਹਟੇ ਹੋਲੀ? ਕਿਵੇਂ ਆ? ਖੇਡ ਹਟੇ ਜਵਾਕ ਆ ਵੀ ਹੋਲੀ। ਚਲੋ, ਇਹ ਤਾਂ ਕੁਰਕਰਿਆਂ ਦੇ ਦਾਲੇ ਹੋ ਗਏ ਜਵਾਕ ਹੁਣ। ਖੇਡ ਹਟੇ। ਆ ਚੱਕ, ਡੰਡਾ ਪਰੇਡ ਹੋ ਰਹੀ ਇੱਧਰ ਤਾਂ। ਹਾਂ, ਜਿਹੜਾ ਉਹ ਖੇਡ ਰਿਹਾ, ਜਿਨ੍ਹਾਂ ਦਾ ਮਨ ਨਹੀਂ ਭਰਿਆ ਹਜੇ। ਇੱਧਰ ਵੀ ਆਪਾਂ ਦੇਖ ਸਕਦੇ ਹਾਂ ਵੀ ਖਾਲੀ ਪਿਆ ਮਾਹੌਲ, ਕਿਉਂਕਿ ਸਾਡੇ ਪਿੰਡ ਵਾਲੇ ਅਨੰਦਪੁਰ ਸਾਹਿਬ ਦਾ ਬਾਹਲਾ ਕਰੇਜ ਆ। ਆਹ ਲੈ ਰੰਗ ਲਈ ਜਾਂਦੇ ਆ। ਕਿਤੇ ਤਾਂ ਖੇਡੋਗੇ ਜਾ ਕੇ ਜਵਾਕੋ, ਸਾਨੂੰ ਸੱਦ ਲਿਓ, ਸਾਨੂੰ ਦੱਸ ਦਿਓ। ਇੱਥੇ ਵੀ ਸਾਰਾ ਕੁਝ ਹੋ ਹਟਿਆ ਲੱਗਦਾ ਮੈਨੂੰ। ਹੁਣ ਤਾਂ ਮਹਿਕ ਜਾਂਦਾ ਵਾ ਤੇ ਮਹਿਕ ਨੂੰ ਯਾਰ ਪੁੱਛ ਕੇ ਜੇ ਰੰਗ ਪਾਉਣੇ ਆ, ਪਾ ਤਾਂ ਦੇਵਾਂਗੇ। ਗਿਆ ਮੇਰੇ ਕੋਲ ਹੀ ਨਾ ਗੱਲਾਂ ਕਰਦਾ। ਰੰਗ ਪੁੱਛ ਕੇ ਨਹੀਂ ਲਾਈਦਾ ਹੁੰਦਾ ਕਹਿੰਦੇ ਆ। ਆ ਗਏ, ਆ ਗਏ, ਆ ਬਾਹਾਂ ਜਿਹੀਆਂ ਤਾਂਹ ਕਰ ਲੈ, ਫੋਨ ਜੇਬ ਚ ਪਾ ਲੈ, ਬਸ ਇੰਨੀ ਗੱਲ ਐ। ਫੋਨ ਤੇ ਨਾ ਪੈ ਜੇ। ਲੈ ਬਈ, ਲੈ। ਬੰਦਾ ਰਵੇੜਨਾ ਸ਼ੁਰੂ ਕਰਾਂਗੇ। ਕਿੱਧਰ ਸ਼ੁਰੂ ਕਰ, ਕਿੱਧਰ ਕਰ? ਲੈ ਬਈ, ਤੇਰੇ ਰੰਗ ਪੈ ਲੈ। ਆ ਲੈ ਟੱਕਾ ਵੀ ਲਾ ਤਾ। ਆ ਲੈ, ਆ ਲੈ, ਆ ਲੈ।
ਹਾਏ। ਆ ਚੱਕ।
ਆ ਲੈ, ਸ਼ੁਰੂ ਹੋ ਗਿਆ। ਆ ਲੈ।
ਖਰਾਬ।
ਉਹ ਸਮੈਲ ਕਿੰਨੀ ਆਉਂਦੀ ਓਏ।
ਬਹੁਤ ਸੋਹਣਾ ਰੰਗ ਹੈ ਇਹਦਾ। ਆ ਚਾਏ ਵੇ।
ਲਈ ਯਾਰਾ, ਲਈ ਯਾਰਾ।
ਨਾ ਬਸ ਬਸ ਬਸ।
ਕਿਉਂ?
ਤੇ ਹੋਰ ਫਿਰ ਨਹਾਉਣਾ ਵਿਚਾਰੇ ਨੇ ਫੇਰ।
ਆਹ ਤਾਂ ਮੁੱਕ ਜੇ ਹੁਣ।
ਹਾਏ ਹਾਏ, ਇੰਨਾ ਰੰਗ ਜ਼ਰੂਰੀ ਮੁਕਾਉਣਾ ਹੀ ਹੁੰਦਾ।
ਨਾ ਤੂੰ ਖੜੀ ਆਂ ਵੀਡੀਓ ਬਣਾ ਰਹੀ ਆ ਸਿਆਲ ਦੇ ਹੱਥਾਂ ਰੰਗ ਨੂੰ।
ਨਾ ਤੁਸੀਂ ਆਪਦੇ ਤੇ ਆਪੇ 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 ਮੈਂ ਲਾ ਦਿੰਦੀ, ਮੈਂ ਲਾ ਦਿੰਦੀ ਮੈਂ ਥੋੜਾ।
ਮੈਂ ਨਹਾਉਣਾ ਹੈਗਾ। ਨਹਾਉਣਾ ਤਾਂ ਹੈਗਾ ਹੀ ਹੈ।
ਹਾਂ।
ਨਹਾਉਣਾ ਤਾਂ ਹੈਗਾ ਮੰਮੀ।
ਹੈਂ? ਨਹੀਂ ਬਸ ਬਈ।
ਨਹਾਉਣਾ ਤਾਂ ਹੈਗਾ ਹੀ ਹੈ, ਨਹਾਉਣਾ ਤਾਂ ਕਰ ਆ ਰੰਗ ਲੱਗਾ ਤਾਂ ਹੈਗਾ ਵਾ।
ਲੈ।
ਨਾ, ਕੈਮਰਾਮੈਨ ਨਹੀਂ ਲਵਾਊਗਾ।
ਕੈਮਰਾਮੈਨ ਨੇ। ਕਿਉਂ?
ਨਹੀਂ।
ਆ ਹੱਥਾਂ ਹੱਥਾਂ ਤੇ ਲਾ।
ਕਹਿਣਾ ਸੀ ਬਣਨ।
ਆ ਫਿਰਦੀਆਂ ਭੈਣ ਹੁਣੀ। ਲੱਭ ਗਈਆਂ ਭੈਣ ਹੁਣੀ। ਅਸੀਂ ਤਾਂ ਇੱਧਰ ਦੀ ਲੱਭਦੇ ਲੱਭਦੇ ਇੱਧਰ ਦੀ ਆਏ ਆ।
ਉਹਨਾਂ ਦੇ ਰਵੀ ਵੀ ਸਤਿ ਸ਼੍ਰੀ ਅਕਾਲ ਵੀਰੇ।
ਆ ਗਏ ਹੈਗੇ।
ਸੁੱਕਾ ਰੰਗ ਲਿਆਓ, ਸੁੱਕਾ ਲਾ ਦਿਓ, ਸਾਡੇ ਲਾ ਦਿਓ, ਸਾਡੇ ਰੰਗ ਆ, ਸਾਡੇ ਲਾ ਦਿਓ, ਕੋਈ ਨਹੀਂ।
ਸੁੱਕਾ ਹੈਗਾ ਸਾਡੇ ਕੋਲ, ਸੁੱਕਾ ਪਾ ਲਓ। ਲੈ, ਸਾਡੇ ਕੋਲ ਆ, ਸਾਡਾ ਹੀ ਰੰਗ ਆ। ਉੱਤਰ ਜਾਣੇ ਆ ਤਾਂ।
ਹਾਂ, ਸੁੱਕਾ ਰੰਗ ਆ, ਸੁੱਕਾ ਰੰਗ ਲਾ ਦਿਓ, ਤੂੰ ਲੈ ਲਾ, ਸਾਤੋਂ ਲੈ ਲਾ ਨਾ ਪਾਣੀ ਨਾ ਫੋਨ ਤੇ ਪੈ ਜਾਊ ਪੁੱਤ।
ਨਾ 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 ਮਾਰੀ। ਆਹ ਲੈ ਵੀਡੀਓ ਬਣਾ ਦੇ।
ਆ ਵੇ ਆ ਤੁਹਾਡੇ ਨਾਲੇ, ਆ ਦੇਖ ਤੁਹਾਡੇ ਨਾਲੇ ਤੁਹਾਡੀ ਵੀਡੀਓ ਬਣਾਉਂਦੇ ਆ ਤੁਹਾਡੀ।
ਆਈ ਖੜਾ, ਆਈ ਰੱਖੀ।
ਚਲੋ
ਉਹ ਮੈਂ ਖੜ ਜਾਣਾ ਐ ਕਰਕੇ।
ਹਾਂ, ਸਾਡਾ ਰੰਗ ਸਾਡੇ ਤੇ ਲਾ ਦਿਓ, ਕੋਈ ਨਹੀਂ।
ਹਾਂ, ਲਾ ਦੇ। ਲਾ ਦੇ, ਲਾ ਦੇ, ਲਾ ਦੇ ਬਾਈ।
Happy Holi.
Happy Holi ਬਾਈ।
ਨੀਚੇ ਨੀਚੇ ਰੱਖ ਜਾ ਸਤਿਆ ਜੱਦੂ ਆ।
ਬਸ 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 ਬਸ,
ਬਸ ਬਸ।
ਆ ਲੈ ਭਾਈ ਤੁਹਾਡਾ।
ਲੈ ਲੈ,
ਧੰਨਵਾਦ ਬਾਈ।
Thank you, happy Holi. ਓ ਲੈ ਭਵਨੇ ਦੇ ਚੱਕ ਦਾ ਪਾਣੀ, ਤੁਸੀਂ ਤਾਂ ਬਾਹਲਾ ਭਰੀ ਫਿਰਦੇ ਆ, ਪਾਣੀ ਨਾਲ ਨਹੀਂ ਖੇਡੀ ਦੀ ਹੁੰਦੀ ਹੋਲੀ, ਸੁੱਕੇ ਰੰਗ ਨਾਲ ਖੇਡਿਆ ਕਰੋ।
ਆ ਲੈ, ਇਹਨੂੰ ਕਹਿੰਦੇ ਹੈਪੀ ਹੋਲੀ। ਸੁੱਕੇ ਰੰਗ ਰਹਿੰਦੇ ਵਧੇਗਾ।
ਸੁੱਕੇ ਰੰਗ ਨਹੀਂ ਵਰਤਦੇ ਤੁਸੀਂ।
ਅਸੀਂ ਵਰਤ ਕੇ ਪਹਿਲਾਂ ਵਰਤੇ ਸੀ।
ਲੈ ਆ ਲੈ, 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 ਲੈ।
ਭਵਨੇ ਦੀ ਢੂਈ ਚ ਮਾਰਿਆ।
ਉਹ ਬਸ ਇਹਨੂੰ ਪਰੀ
ਆ ਪਾ ਲਾ ਲੈ।
ਆ ਦੇ ਦੇ ਰੰਗ ਇਹਨਾਂ ਨੂੰ, ਆ ਚੱਕ ਰੰਗ,
ਆ ਵੇਚ ਪਾ ਦੇ। ਬਸ ਹੋ ਗਿਆ।
ਸੁੱਕਾ ਪਾ ਦੇ ਜਿੰਨਾ ਮਰਜ਼ੀ ਦਾ।
ਲੈ ਚੱਕ।
ਲੈ।
ਪਾਣੀ ਵਾਲਾ ਇੱਕ ਜਣਾ ਹੀ ਲਾਉ।
ਆਪ ਨਹੀਂ ਲਵਾਉਂਦੇ ਇਹ ਜਵਾਕ।
ਕਿਉਂ?
ਆ ਦੇਖ ਤੂੰ ਭੈਣ ਜਮਾ ਰੰਗੋਲੀ ਬਣਾਈ ਪਈ ਆ, ਦੇਖ ਇੱਧਰ ਥੱਲੇ।
ਓਏ
ਸਾਈਡ ਤੇ ਹੋ ਜਾ ਅੰਕਲ।
ਲੈ, ਪਾਣੀ ਨਾ ਪਾਇਓ ਬਸ।
ਪਾਣੀ
ਆ ਇੱਕ ਇੱਕ ਦੂਜੇ ਤੇ ਹੀ ਪਾ ਲਓ।
ਹਾਂ,
ਪਾਣੀ ਗਲਤ ਆ, ਸਾਡੇ ਕੋਲ ਫੋਨ ਆ। ਆਏ ਜਿਵੇਂ ਮਰਜ਼ੀ ਲੱਗੇ ਰਹੋ।
ਇਹਦੇ ਪਾਣੀ
ਹੈ
ਬੁਰਾ ਹਾਲ ਕਰਤਾ ਭਰਾਵਾ ਜਵਾਕਾਂ ਨੇ, ਮੇਰਾ ਮੂੰਹ 'ਚ ਪਿਆ ਪਿਆ ਰੰਗ ਇਹਦਾ।
ਨਜ਼ਾਰਾ ਲਿਆ ਤਾਂ ਜਵਾਕਾਂ ਜਿਹਿਆਂ ਨੇ। ਚਾਬੀ ਚੱਕਣੀ ਆ ਆਪਾਂ ਤਾਂ ਬਸ ਹੁਣ।
ਇਹ ਮੀਟਰ ਵੀ ਭਰਤਾ ਦੇਖ ਉੱਧਰਲਾ।
ਤੇ ਹੋਰ ਫੋਨ ਕਰਕੇ ਬਚ ਜਾਂਦੇ, ਲਾਇਸੈਂਸ ਇੱਕ ਹਿਸਾਬ ਦਾ ਮੂਹਰੇ ਕਰ ਦਿੰਦੇ ਬਈ, ਭਾਵੇਂ ਫੋਨ ਨਾ ਕਰਾਵੇ ਅੱਜ ਇਹਨਾਂ ਨੂੰ ਖਰਾਬ ਕਰਨਾ।
ਹਾਂ, ਸਹੀ ਗੱਲ ਹੈ।
ਚੱਲ ਹਾਂ, ਚਾਬੀ ਚੱਕ ਲੈਨੇ ਆਪਾਂ।
ਚੱਲ ਗਏ,
ਮੋਟਰਸਾਈਕਲ
ਦੇਖਦੇ ਆ ਫਿਰ ਉੱਧਰ। ਓਏ ਉਹ ਲੈ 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 ਲੈ, ਇਹਦਾ ਪਾਣੀ ਨਾਲ ਮੁਕਾਬਲਾ ਚੱਲਦਾ ਇਹਨਾਂ ਦਾ ਤਾਂ।
ਨਾ ਨਾ, ਪਾਣੀ ਵਾਲਾ ਯਾਰ ਗਲਤ ਕੰਮ ਆ।
ਉਹ ਤੇ ਬਾਲਟੀ ਭਰੀ ਫਿਰਦੇ ਬੁਲਬੁਲਿਆਂ ਦੀ, ਦੇਖ ਉੱਧਰ ਮਾਰਨ ਨੂੰ, ਉਹ ਤੇ ਬਾਲਟੀ ਭਰੀ ਫਿਰਦੇ ਆ।
ਰੰਗ ਮੁੱਕ ਗਿਆ। ਆਹ ਵੇਖ ਓਏ, ਕਿੰਨੀ ਮਿਹਨਤ ਕੀਤੀ ਓਏ ਇਹਨਾਂ ਨੇ।
ਪੂਰੇ 50 ਗੁਬਾਰੇ ਆ।
ਪੂਰੇ 50 ਵਾ, ਇੱਕ ਅੱਧਾ ਵੀ ਠਾਹ ਠਾਹ ਸ਼ੁਰੂ ਹੋ ਗਈ ਤਾਂ ਰੁਕਣਾ ਨਹੀਂ।
ਕਰਦਾ ਹੈ।
ਸਾਈਕਲ ਪਾਲਟੀ ਆ ਇਹਦੇ। ਅੱਗੇ ਅਸੀਂ ਵੀ ਆਈ ਸਾਈਕਲ ਪਾਲਟੀ ਖੇਡਦੀ ਹੁੰਦੀ ਸੀ।
ਆ ਦੇ ਆ ਮਿੱਤਰਾ, ਆਹ ਭਾਵ ਵਾਲਾ ਜੁੱਧ ਲਾਉਂਦਾ ਮਿੱਤਰਾ, ਲਿਖ ਆ ਲੈ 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 ਲੈ, ਗੱਡੀ ਦਾ ਕਰਤਾ ਬੁਰਾ ਹਾਲ।
ਆਹ ਲਾ ਗਲਤ ਗੱਲ ਆ ਯਾਰ, ਲੈ ਸੱਟ ਲੋ, ਸੱਟ ਲੋ, ਸੱਟ ਲੋ ਇੱਕ ਦੂਜੇ ਨੂੰ ਤਾਂ ਗੱਡੀ ਤਾਂ।
ਦੇਖੋ ਉਧਰ ਕੈਂਟਰ ਆ ਗਿਆ। ਓਏ ਇਹ ਕੀ ਚੱਕੀ ਫਿਰਦੇ ਆ ਇਹ?
ਕੈਂਟਰ ਆਉਂਦਾ, ਕੈਂਟਰ ਉਹ ਵੇਖੋ,
ਬਣਾ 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 ਇਹਨਾਂ ਦੀ ਹੁਣ ਵਧੀਆ ਬਣੂ ਜੁੱਧ ਬਣਾ ਲੈ, ਜੁੱਧ ਚੱਲਿਆ ਵਾ।
ਇਹਨਾਂ ਕੋਲ ਤੀਹਾਂ ਵਾਲਾ ਵਾ ਖਣੀ ਕੀ ਆ, ਯੁੱਧ ਚੱਲਿਆ ਪਿਆ।
ਆਹ ਗੱਡੀ ਦਾ ਕੀ ਹੋ ਗਿਆ? ਫੱਜੀ ਨੂੰ ਕੀ ਹੋ ਗਿਆ?
ਇੰਨਾ ਨੀ ਯਾਰ ਕਰਨਾ ਚਾਹੀਦਾ ਜਵਾਕ ਨਾਲ ਦਾ।
ਉਹ ਲੈ
ਨਾ ਯਾਰ, ਲੈ
ਇਹਦੇ ਬੈਰੀ ਪਏ ਹੋਏ ਆ ਸਾਰੇ।
ਲਾ,
ਓਏ ਭਾਵ ਵਾਲਾ ਪੈਂਦਾ ਮਗਰ ਮਿੱਤਰਾ।
ਉਹ ਤਾਂ ਮਿੰਨਤਾਂ ਕਰਨ ਲਾਤਾ ਉਹਨਾਂ ਨੇ। ਇੰਨਾ ਨੀ ਧੱਕਾ ਚਾਹੀਦਾ, ਇੱਕ ਮਗਰੀ ਪਏ ਵੇ ਸਾਰੇ ਪਤੰਦਰੋ ਤੁਸੀਂ ਤਾਂ।
ਉਹ ਫੜ ਲਿਆ
ਉਹ ਬੱਸ ਬੁੱਸ ਆਉਂਦੀ ਆ, ਐਂ ਧਿਆਨ ਨੀ ਨਾ ਰੱਖਦੇ ਜਵਾਕ ਯਾਰ। ਆਹ ਵੇਖ ਲੈ ਹੁਣ ਵੀ ਬੱਸ ਆਈ ਜਾਂਦੀ ਪਤੰਦਰ, ਉਹ ਅੱਗੇ ਕੈਂਟਰ ਲੰਘਿਆ ਹੋਵੇ, ਹੁਣ ਉਹ ਵੀ ਦੋ ਗੱਡੀਆਂ ਆਉਂਦੀਆਂ ਲੈ।
ਦੇ ਤੂੰ ਸਾਈਕਲ ਸੁਕਲ ਸੜ ਤੇ ਉਵੇਂ ਉਹਦਾ ਘੱਟ ਗੱਡੀ ਦਾ ਸਾਈਕਲ।
ਆਹ ਵੇਖ, ਆਹ ਦਾ ਧਿਆਨ ਕਰ ਲਓ ਪਤੰਦਰੋ। ਉਹਦਾ ਕੀ, ਆਹ ਵੇਖ ਲੈ, ਆਹ ਵੇਖ ਲੈ, ਆਹ ਵੇਖ ਲੈ,
ਓਏ ਕੋਈ ਬੱਸ ਨਹੀਂ ਦੇਖੀ।
ਇੰਨਾ ਨਾ ਵੇਖ ਲੈ, ਵੇਖਿਆ ਕਰੋ ਸੱਜਾ ਖੱਬਾ ਆਪਦਾ ਯਾਰ। ਹੋਲੀ ਹੈਗੀ ਆ ਪਰ ਅਣਗਰਜੀ ਨਾ ਕਰੋ ਇੰਨੀ। ਉਹਦੀਆਂ ਅੱਖਾਂ 'ਤੇ ਜਦੋਂ ਪੈਂਦਾ ਵਾ ਤੇ ਭੱਜਦਾ ਬੰਦਾ ਫਿਰ ਹੈਂ।
ਹਾਂ
ਹਾਂ
ਠੀਕ ਆ,
ਚੱਕ ਦੇ ਫੱਟੇ। ਹੈਲੋ
ਹੋਲੀ ਥੋੜ ਖੇਡਦਾ ਮੇਰਾ ਇੱਥੇ ਜਵਾਕ
ਹੈਲੋ, ਮੈਂ ਇੱਧਰ ਰਸ਼ੇ ਦੇ ਕੇ ਘਰਾਂ ਮੂਹਰੇ ਆ, ਆਉਣਾ ਮੈਂ ਵੀਡੀਓ ਬਣਾਉਣਾ ਮੈਂ।
ਰੱਜੀ ਫੋਨ ਲਾਤਾ।
ਉਹ ਮੈਂ ਰੱਜਿਆ ਹੋਇਆ ਕਰਨਾ ਆਉਣਾ
ਕਿੱਥੇ ਆ?
ਆਉਣਾ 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 ਆ, ਕਉ ਨਹੀਂ ਆਉਣਾ। ਲੈ ਇੱਧਰ ਵੇਖ ਲੈ, ਨਹਾ ਲੈਨੇ ਆ। ਚੰਗਾ
ਚੱਲ ਓਏ ਤੋਈ ਹੁਣ ਨਾ ਮੈਨੂੰ ਪਿਆਇਓ।
ਹੁਣ ਤਾਂ ਨਹੀਂ ਯਾਰ, ਨਾ ਯਾਰ ਵੀ ਫੋਨ ਤਾਂ ਨਾ, ਨਾ ਫੋਨ ਤਾਂ ਨਾ। ਕਿਉਂ ਸਾਰੀ ਉਂਗਲਾਂ ਜਿਹੀਆਂ ਐਂ ਕਰਦੇ, ਸਿੱਧੂ ਮੂਸੇ ਵਾਲੇ ਹੀ ਮੰਨਦੇ ਸਾਰੇ। ਹੋਏ ਵੀ ਆ, ਜਿੰਦਰ ਧੋਈ ਜਾਂਦਾ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਆਪਾਂ ਤਾਂ।
ਕਾਹ ਚ ਹੋਇਆ?
ਕਿਹੜਾ ਰੰਗ ਕਿਹਾ ਸੀ? ਸਾਡੇ ਸਹੀ ਗੱਲ ਪਹਿਲਾਂ ਹੀ ਮਾਰਿਆ ਰੱਬ ਨੇ, ਸਾਡਾ ਕੀ ਕਰ ਲਓਗੇ।
ਹੈਲੋ
ਆ ਨੈਤੀ ਹੋਲੀ ਵਾਲਾ ਮੂੰਹ ਹੀ ਹੁੰਦਾ ਸਾਡਾ ਤਾਂ।
ਹਾਂਜੀ, ਤਾਂ ਇਹ ਸੀ ਅੱਜ ਦਾ ਬਲੌਗ ਹੋਲੀ ਦਾ, ਤੇ ਆਪਾਂ ਵੇਖਿਓ ਮਾੜਾ ਮੋਟਾ ਜਿਹੜੀ ਵੀਡੀਓ ਬਣਾਈ ਆ, ਹੋਲੀ ਖੇਡੇ ਆ jawakaan ਨਾਲ ਖੇਡਣ ਦਾ ਵਧੀਆ ਮਜ਼ਾ ਆਇਆ। ਤੇ ਆਪਾਂ ਮਿਲਦੇ ਹੁਣ ਅਗਲੇ ਬਲੌਗ 'ਚ। ਸਾਰਿਆਂ ਨੂੰ ਹੈਪੀ ਹੋਲੀ ਤੇ ਦਿਨ ਤਿਉਹਾਰ ਵਧੀਆ ਆਉਂਦੇ ਰਹਿਣ, ਖੁਸ਼ੀਆਂ ਵੰਡਦੇ ਰਹਿਣ। ਤਾਂ ਮਿਲਦੇ ਆਪਾਂ ਅਗਲੇ ਬਲੌਗ 'ਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤਾਂ ਮਿਲਦੇ ਆਪਾਂ ਅਗਲੇ ਬਲੌਗ 'ਚ।